ਓਏ ਪੰਜਾਬ ਦੇ ਲੋਕੋ, ਹੱਥ ਬਣਾ ਲਓ, ਤੁਹਾਡੇ ਅੱਗੇ ਹੱਥ ਜੋੜਦੇ ਆ। ਆਹ ਖੜੇ ਆ ਬੁੱਢੇ ਦਰਿਆ ਦੇ, ਸਾਨੂੰ ਸੱਤ ਅੱਠ ਸਾਲ ਹੋ ਗਏ ਭਰਾਵੋ। ਆ ਜ਼ਹਿਰ ਓਏ, ਉਹ ਧੂਆਂ ਦਿਖਣ ਲੱਗ ਗਿਆ। ਉਹ ਸਰਕਾਰਾਂ ਨੂੰ ਪਰਚੇ ਦੇਣ ਲੱਗ ਗਈਆਂ, ਸਰਕਾਰਾਂ ਰੈੱਡ ਐਂਟਰੀਆਂ ਕਰਨ ਲੱਗ ਗਈਆਂ ਹੋਣਗੀਆਂ ਜਮਾਂ ਬੰਦੀਆਂ ਤੇ, ਜੁਰਮਾਨੇ ਵਧਾ ਤੇ, ਡੀਸੀ ਐਸਐਸਪੀ ਭੱਜੇ ਫਿਰਦੇ ਆ। ਓਏ ਆਹ ਜ਼ਹਿਰ ਓਏ ਨੌਂ ਕਰੋੜ ਲੀਟਰ ਓਏ ਰੋਜ਼ ਆਹ ਤੁਹਾਡਾ ਬੁੱਢਾ ਦਰਿਆ ਆ ਪੈਂਦਾ ਆ ਕੇ ਆ ਸਤਲੁਜ ਚ ਮਿਲ ਗਿਆ ਇੱਥੇ। ਉਹ ਮਾਰਤੇ ਉਹ ਸਾਰਾ ਦੱਖਣੀ ਮਾਲਵਾ ਦੇ ਲੈ ਕੇ ਰਾਜਸਥਾਨ ਤੱਕ ਦੇ ਲੋਕ, ਤਿੰਨ ਕਰੋੜ ਬੰਦਾ ਪੀੜਤ ਆ। ਉਹ ਘਰ ਘਰ ਕੈਂਸਰ, ਕਾਲੇ ਪੀਲੀਏ, ਕਿਡਨੀਆਂ ਉੱਡ ਰਹੀਆਂ ਨੇ। ਕਿਹੜੀ ਕਿਹੜੀ ਬਿਮਾਰੀ ਜਿਹੜੀ ਤੁਹਾਨੂੰ ਨਹੀਂ ਚੰਬੜ ਰਹੀ ਓਏ? ਜਵਾਕ ਜੰਮਣ ਦੀ ਸ਼ਕਤੀ ਖਤਮ ਹੋ ਰਹੀ ਹੈ ਸਾਡੇ ਚ। ਉਹ ਪੰਜਾਬ ਦੇ ਲੋਕੋ, ਇਹ ਕੁਝ ਨਹੀਂ ਕਰਦੇ। ਐਨਜੀਟੀ ਦੇ ਐਲਾਨ ਹੋ ਗਏ, ਹੁਕਮ ਆ ਗਏ, ਪੰਜਾਬ ਪ੍ਰਦੂਸ਼ਣ ਬੋਰਡ ਦੇ ਹੁਕਮ ਆ ਗਏ, ਸੈਂਟਰ ਬੋਰਡ ਦੇ ਹੁਕਮ ਆ ਗਏ। ਓਏ ਬੰਦ ਨਹੀਂ ਹੋ ਰਿਹਾ, ਓਏ ਬੰਦ ਨਹੀਂ ਹੋ ਰਿਹਾ। ਲੋਕੋ ਉੱਠ ਖੜੋ ਓਏ, ਬਾਜੋ ਆ।